ਇਤਿਹਾਸ ਇਸ ਗੱਲ ਦਾ ਗਵਾਹ ਹੈ ਕਿ ਜਦੋਂ ਵੀ ਕੋਈ ਦਸਤਾਰਧਾਰੀ ਖਿਡਾਰੀ, ਬਿਜ਼ਨਸਮੈਨ ਜਾਂ ਫਿਰ ਕੋਈ singer ਮਸ਼ਹੂਰ ਹੁੰਦਾ ਹੈ ਤਾਂ ਲੋਕ ਉਸ ਨੂੰ ਆਪਣਾ ਆਦਰਸ਼ ਮੰਨਣ ਲੱਗਦੇ ਹੈ ਤੇ ਉਸ ਨੂੰ ਫੋਲੋ ਕਰਨ ਦੀ ਕੋਸ਼ਿਸ਼ ਜ਼ਰੂਰ ਕਰਦੇ ਤੇ ਕੋਸ਼ਿਸ਼ ਕਰਦੇ ਨੇ ਕਿ ਜਿਵੇਂ ਉਹ dastar ਸਜਾ ਰਹੇ ਨੇ ਉਵੇਂ ਹੀ ਅਸੀਂ ਸਜਾਈਏ। ਖਾਸ ਕਰਕੇ ਨੌਜਵਾਨਾਂ ਦੀ ਇੱਥੇ ਗੱਲ ਹੋ ਰਹੀ ਹੈ, ਕਿਉਂਕਿ ਜਦੋਂ ਵੀ ਕੋਈ singer ਫੇਮਸ ਹੁੰਦਾ ਹੈ ਤਾਂ ਨੌਜਵਾਨਾਂ ਦੀ ਇੱਕ ਆਦਤ ਹੁੰਦੀ ਹੈ ਉਹਨਾਂ ਨੂੰ ਫੋਲੋ ਕਰਨ ਦੀ, ਤੇ ਅਜਿਹਾ ਹੀ ਕੁਝ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੇਗਾ। ਹਾਲਾਂਕਿ ਜੇਕਰ ਗੱਲ ਕਰੀਏ ਤੇ ਦਿਲਜੀਤ ਦੋਸਾਂਝ ਦੀ, ਤਾਂ ਦਿਲਜੀਤ ਦੋਸਾਂਝ ਇਕੱਲਾ ਹੀ ਨਹੀਂ ਫੇਮਸ ਹੋਇਆ, ਬਲਕਿ ਦਿਲਜੀਤ ਦੋਸਾਂਝ ਨੇ ਤਾਂ ਪੂਰੀ ਸਿੱਖ ਕੌਮ ਨੂੰ ਫੇਮਸ ਕੀਤਾ, ਕਿਉਂਕਿ ਅਕਸਰ ਹੀ ਦਿਲਜੀਤ ਦੋਸਾਂਝ ਦੇ ਵੱਲੋਂ ਪੱਗ ਨੂੰ ਪ੍ਰਮੋਟ ਕੀਤਾ ਜਾਂਦਾ ਹੈ, ਜਿਸ ਦੇ ਚੱਲਦਿਆਂ ਨੌਜਵਾਨਾਂ ਦੇ ਵੱਲੋਂ ਵੱਧ ਤੋਂ ਵੱਧ ਜਿਹੜਾ ਹੈਗਾ ਦਿਲਜੀਤ ਦੋਸਾਂਝ ਵਰਗਾ ਬਣਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤੇ ਹੁਣ ਇੱਕ ਹੋਰ ਵੀਡੀਓ ਸਾਹਮਣੇ ਆਇਆ ਜਿੱਥੇ ਦਿਲਜੀਤ ਦੋਸਾਂਝ ਦਾ ਜੋ ਵਲੈਤੀ ਯਾਰ ਹੈ ਉਸਨੇ ਦਿਲਜੀਤ ਨੂੰ ਦੇਖਦਿਆਂ ਦੇਖਦਿਆਂ ਪੱਗ ਬੰਨਣੀ ਸਿੱਖ ਲਈ, ਤੇ ਪੱਗ ਬੰਨ ਕੇ ਜਦੋਂ ਦਿਲਜੀਤ ਦੇ ਮੂਹਰੇ ਆ ਕੇ ਖਲੋਂਦਾ ਹੈ ਤਾਂ ਫਿਰ ਦਿਲਜੀਤ ਦੋਸਾਂਝ ਦੀ ਖੁਸ਼ੀ ਦਾ ਤਾਂ ਸੱਚੀ ਠਿਕਾਣਾ ਹੀ ਨਹੀਂ ਹੁੰਦਾ। ਦੇਖੋ ਕਿੰਨਾ ਪਿਆਰਾ ਇਹ ਵੀਡੀਓ ਹੈ ਜਿਸ ਦੇ ਵਿੱਚ ਦਿਲਜੀਤ ਦੇ ਵਲੈਤੀ ਯਾਰ ਨੇ dastar ਸਜਾਈ ਤੇ ਫਿਰ ਉਹ ਦਿਲਜੀਤ ਨੂੰ ਆਪਣੀ dastar ਦਿਖਾਉਣ ਆਉਂਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Look at this beauty.
Sat Sri Akal.
ਓ, ਸਤਿ ਸ੍ਰੀ ਅਕਾਲ ਸਰ, ਸਤਿ ਸ੍ਰੀ ਅਕਾਲ।
Brah.
ਕੀ ਜਿਹੜਾ ਸਿੰਘ ਸੱਜ ਗਿਆ ਅੱਜ, ਵੈਰੀ ਗੁੱਡ। ਹਾਂ,
ਇਤਿਹਾਸ ਇਸ ਗੱਲ ਦਾ ਗਵਾਹ ਹੈ ਕਿ ਜਦੋਂ ਵੀ ਕੋਈ ਦਸਤਾਰਧਾਰੀ ਖਿਡਾਰੀ, ਬਿਜ਼ਨਸਮੈਨ ਜਾਂ ਫਿਰ ਕੋਈ singer ਮਸ਼ਹੂਰ ਹੁੰਦਾ ਹੈ ਤਾਂ ਲੋਕ ਉਸ ਨੂੰ ਆਪਣਾ ਆਦਰਸ਼ ਮੰਨਣ ਲੱਗਦੇ ਹੈ ਤੇ ਉਸ ਨੂੰ ਫੋਲੋ ਕਰਨ ਦੀ ਕੋਸ਼ਿਸ਼ ਜ਼ਰੂਰ ਕਰਦੇ ਤੇ ਕੋਸ਼ਿਸ਼ ਕਰਦੇ ਨੇ ਕਿ ਜਿਵੇਂ ਉਹ dastar ਸਜਾ ਰਹੇ ਨੇ ਉਵੇਂ ਹੀ ਅਸੀਂ ਸਜਾਈਏ। ਖਾਸ ਕਰਕੇ ਨੌਜਵਾਨਾਂ ਦੀ ਇੱਥੇ ਗੱਲ ਹੋ ਰਹੀ ਹੈ, ਕਿਉਂਕਿ ਜਦੋਂ ਵੀ ਕੋਈ singer ਫੇਮਸ ਹੁੰਦਾ ਹੈ ਤਾਂ ਨੌਜਵਾਨਾਂ ਦੀ ਇੱਕ ਆਦਤ ਹੁੰਦੀ ਹੈ ਉਹਨਾਂ ਨੂੰ ਫੋਲੋ ਕਰਨ ਦੀ, ਤੇ ਅਜਿਹਾ ਹੀ ਕੁਝ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੇਗਾ। ਹਾਲਾਂਕਿ ਜੇਕਰ ਗੱਲ ਕਰੀਏ ਤੇ ਦਿਲਜੀਤ ਦੋਸਾਂਝ ਦੀ, ਤਾਂ ਦਿਲਜੀਤ ਦੋਸਾਂਝ ਇਕੱਲਾ ਹੀ ਨਹੀਂ ਫੇਮਸ ਹੋਇਆ, ਬਲਕਿ ਦਿਲਜੀਤ ਦੋਸਾਂਝ ਨੇ ਤਾਂ ਪੂਰੀ ਸਿੱਖ ਕੌਮ ਨੂੰ ਫੇਮਸ ਕੀਤਾ, ਕਿਉਂਕਿ ਅਕਸਰ ਹੀ ਦਿਲਜੀਤ ਦੋਸਾਂਝ ਦੇ ਵੱਲੋਂ ਪੱਗ ਨੂੰ ਪ੍ਰਮੋਟ ਕੀਤਾ ਜਾਂਦਾ ਹੈ, ਜਿਸ ਦੇ ਚੱਲਦਿਆਂ ਨੌਜਵਾਨਾਂ ਦੇ ਵੱਲੋਂ ਵੱਧ ਤੋਂ ਵੱਧ ਜਿਹੜਾ ਹੈਗਾ ਦਿਲਜੀਤ ਦੋਸਾਂਝ ਵਰਗਾ ਬਣਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤੇ ਹੁਣ ਇੱਕ ਹੋਰ ਵੀਡੀਓ ਸਾਹਮਣੇ ਆਇਆ ਜਿੱਥੇ ਦਿਲਜੀਤ ਦੋਸਾਂਝ ਦਾ ਜੋ ਵਲੈਤੀ ਯਾਰ ਹੈ ਉਸਨੇ ਦਿਲਜੀਤ ਨੂੰ ਦੇਖਦਿਆਂ ਦੇਖਦਿਆਂ ਪੱਗ ਬੰਨਣੀ ਸਿੱਖ ਲਈ, ਤੇ ਪੱਗ ਬੰਨ ਕੇ ਜਦੋਂ ਦਿਲਜੀਤ ਦੇ ਮੂਹਰੇ ਆ ਕੇ ਖਲੋਂਦਾ ਹੈ ਤਾਂ ਫਿਰ ਦਿਲਜੀਤ ਦੋਸਾਂਝ ਦੀ ਖੁਸ਼ੀ ਦਾ ਤਾਂ ਸੱਚੀ ਠਿਕਾਣਾ ਹੀ ਨਹੀਂ ਹੁੰਦਾ। ਦੇਖੋ ਕਿੰਨਾ ਪਿਆਰਾ ਇਹ ਵੀਡੀਓ ਹੈ ਜਿਸ ਦੇ ਵਿੱਚ ਦਿਲਜੀਤ ਦੇ ਵਲੈਤੀ ਯਾਰ ਨੇ dastar ਸਜਾਈ ਤੇ ਫਿਰ ਉਹ ਦਿਲਜੀਤ ਨੂੰ ਆਪਣੀ dastar ਦਿਖਾਉਣ ਆਉਂਦਾ ਹੈ।
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Look at this beauty.
Sat Sri Akal.
ਓ, ਸਤਿ ਸ੍ਰੀ ਅਕਾਲ ਸਰ, ਸਤਿ ਸ੍ਰੀ ਅਕਾਲ।
Brah!
ਕੀ ਜਿਹੜਾ ਸਿੰਘ ਸੱਜ ਗਿਆ ਅੱਜ, ਵੈਰੀ ਗੁੱਡ। ਹਾਂ,
Very good.